ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਅੱਜ ਦਾ ਜਿਹੜਾ ਵਿਸ਼ਾ ਆਪਣਾ, ਤੇ ਆਪਾਂ ਅੱਜ ਗੱਲ ਕਰਾਂਗੇ ਉਹ ਵਿਸ਼ੇ ਤੇ ਕਿ ਸਮਾਜ ਦੇ ਵਿੱਚ ਤੇ ਪਰਿਵਾਰ ਦੇ ਵਿੱਚ ਔਰਤਾਂ ਦਾ ਕੀ ਯੋਗਦਾਨ ਆ ਤੇ ਕਿੰਨਾ ਕੁ ਯੋਗਦਾਨ ਆ। ਅਸੀਂ ਆਮ ਹੀ ਔਰਤਾਂ ਨੂੰ ਨਕਾਰ ਦਿੰਦੇ ਕਿ ਤੂੰ ਕੀ ਕਰਦੀ ਹੈ ਘਰੇ ਤੇ ਤੂੰ ਕੀ ਕਰਤਾ। ਤੇ ਉਹਦੇ ਬਾਰੇ ਅੱਜ ਆਪਣੇ ਨਾਲ ਹੋਣਗੇ ਅਮਨ, ਜਿਨ੍ਹਾਂ ਨਾਲ ਆਪਾਂ ਵਿਚਾਰ ਚਰਚਾ ਕਰਾਂਗੇ, ਕਿਉਂਕਿ ਔਰਤਾਂ ਦਾ ਵੀ ਸਾਨੂੰ ਲੱਗਦਾ ਹੁੰਦਾ ਕਿ ਬਹੁਤ ਵੱਡਾ ਯੋਗਦਾਨ ਆ। ਬਹੁਤ ਸਾਰੀਆਂ ਔਰਤਾਂ ਇਦਾਂ ਦੀਆਂ ਜਿਹੜੀਆਂ ਆਪਦੇ ਘਰ ਨੂੰ ਜ਼ੀਰੋ ਤੋਂ ਹੀਰੋ ਤੱਕ ਦਾ ਸਫ਼ਰ ਤੈਅ ਕਰਾਤਾ। ਤੇ ਕਈ ਧੀਆਂ ਕਰਮਾਂ ਵਾਲੀਆਂ ਹੁੰਦੀਆਂ ਜਿਹੜੀਆਂ ਸਹੁਰੇ ਪਰਿਵਾਰ ਆ ਕੇ ਤੇ ਉਸ ਘਰ ਨੂੰ ਉੱਚਾ ਲੈ ਜਾਂਦੀਆਂ। ਤੋ ਸਾਨੂੰ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਹਰੇਕ ਧੀ ਭੈਣ ਦਾ। ਤੇ ਆਜੋ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਅਮਨ ਹੋਣਾਂ ਨਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਸੋਹਣਾ ਵਿਸ਼ਾ ਹੈਗਾ ਹਨਾ, ਸਾਡੇ ਨਾਲ ਤਾਂ ਸੰਬੰਧਿਤ ਆ, ਅਸੀਂ ਤਾਂ ਤਾਂ ਵੀ ਖੁਸ਼ ਹੋਵਾਂਗੇ।
ਜੀ।
ਔਰਤਾਂ ਨੂੰ ਚਾਹੇ ਪਹਿਲਾਂ ਆਪਾਂ ਕਹਿ ਦਿੰਦੇ ਹਾਂ ਕਿ ਹੁਣ ਕਾਫੀ ਸੁਧਾਰ ਆ ਗਿਆ।
ਜੀ।
ਪਹਿਲਾਂ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਹਨਾ, ਜਾਂ 365 ਚਲਿੱਤਰ ਨਾਰ ਦੇ ਇਹ ਮੰਨਿਆ ਜਾਂਦਾ ਸੀ ਹਨਾ, ਪਰ ਅੱਜ ਕੱਲ ਜੇ ਆਪਾਂ ਦੇਖੀਏ ਤਾਂ ਬੰਦਿਆਂ ਬਰਾਬਰ ਖੜਦੀਆਂ ਔਰਤਾਂ, ਕਿਉਂਕਿ ਹਰ ਕੰਮ ਦੇ ਵਿੱਚ ਅੱਗੇ ਆ।
ਜੀ। ਬਿਲਕੁਲ। ਜੀ।
ਅੱਗੇ ਨਹੀਂ ਆਪਾਂ ਕਹਿ ਸਕਦੇ ਵੀ ਤੁਸੀਂ ਅੱਗੇ ਹੀ ਹੋਵੋ, ਤੁਸੀਂ ਬਰਾਬਰ ਹੀ ਚੱਲੋ। ਕਿਉਂਕਿ ਜਦੋਂ ਅਸੀਂ ਅੱਗੇ, ਇੱਕ ਜਣਾ ਅੱਗੇ ਨਿਕਲਦਾ ਤੇ ਇੱਕ ਪਿੱਛੇ, ਤਾਂ ਬੈਲੈਂਸ ਨਹੀਂ ਬਣਦਾ।
ਬੈਲੈਂਸ।
ਮੇਰੇ ਹਿਸਾਬ ਨਾਲ ਕਦੇ ਨਹੀਂ ਇਹ ਹੋਣਾ ਚਾਹੀਦਾ ਵੀ ਔਰਤ ਅੱਗੇ ਆ ਜਾਂ ਮਰਦ ਅੱਗੇ ਆ, ਤੁਸੀਂ ਬਰਾਬਰਤਾ ਬਣਾ ਕੇ ਰੱਖੋ, ਚਾਹੇ ਉਹ ਰਿਸ਼ਤੇ ਆ, ਚਾਹੇ ਜੋ ਮਰਜ਼ੀ ਆ।
ਬਰਾਬਰ। ਜੋ ਮਰਜ਼ੀ।
ਉਹਦੇ ਨਾਲ ਸਾਡਾ ਕੀ ਆ, ਇੱਕ ਸੋਹਣਾ ਸੰਤੁਲਨ ਜਿਹਾ ਬਣਿਆ ਰਹਿੰਦਾ। ਜਿਵੇਂ ਕੁਦਰਤ ਨੇ ਵੀ ਤਾਂ ਸੰਤੁਲਨ ਬਣਾ ਕੇ ਰੱਖਿਆ ਰੁੱਤਾਂ ਦੇ ਵਿੱਚ, ਦਿਨ ਰਾਤ ਦੇ ਵਿੱਚ।
ਜੀ।
ਜਦੋਂ ਅਸੀਂ ਇਹ ਕਹਿੰਦੇ ਨੇ ਨਹੀਂ ਔਰਤ ਅੱਗੇ ਆ, ਮਰਦ ਅੱਗੇ ਆ, ਫਿਰ ਉਹ ਗੱਲ ਨਹੀਂ ਸਹੀ ਹੁੰਦੀ। ਹੁਣ ਔਰਤ ਆ, ਔਰਤ ਨੇ ਇੱਕ ਰਸੋਈ ਸੰਭਾਲਣ ਤੋਂ ਲੈ ਕੇ ਦੇਸ਼ ਤੱਕ ਸੰਭਾਲ ਰੱਖੀ।
ਦੇਸ਼ ਤੱਕ ਸੰਭਾਲ ਰੱਖੇ, ਬਿਲਕੁਲ।
ਹੁਣ ਕਈ ਪੋਲਿਟਿਕਸ ਲੇਡੀਜ਼ ਹੈਗੀਆਂ, ਜਿਵੇਂ ਅੰਮ੍ਰਿਤਾ ਵੜਿੰਗ ਜੀ ਆ, ਮੈਂ ਉਹਨਾਂ ਨੂੰ ਦੇਖਦੀ ਆ, ਤੁਸੀਂ ਦੇਖੋ ਉਹਨਾਂ ਨੇ ਆਪਦੇ ਰਸੋਈ ਵੀ ਸਾਂਭਣੀ ਆ, ਉਹਨਾਂ ਨੇ ਬੱਚੇ ਵੀ ਸਾਂਭਣੇ ਆ। ਇੱਕ ਔਰਤ ਇੱਕ ਵਾਈਫ ਵੀ ਆ, ਮਦਰ ਵੀ ਆ, ਆਪਦੇ ਸੱਸ ਸਹੁਰੇ ਦੀ ਨੂੰਹ ਵੀ ਆ, ਉਹ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਹੋਈ ਵੀ ਪੋਲਿਟਿਕਸ ਦੇ ਵਿੱਚ ਕਿੰਨਾ ਅੱਗੇ ਵਧ ਰਹੀ ਆ ਉਹ।
ਜੀ। ਜੀ।
ਤਾਂ ਇਹ ਉਹਨਾਂ ਦਾ ਵਡੱਪਣ ਆ। ਸਾਨੂੰ ਔਰਤਾਂ ਨੂੰ ਉੱਥੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਰਸੋਈ ਤੋਂ ਬਾਹਰ ਨਿਕਲ ਕੇ ਵੀ ਸਾਡੇ ਵਾਸਤੇ ਬਹੁਤ ਕੁਝ ਦਰਵਾਜ਼ੇ ਖੁੱਲੇ ਆ, ਬਸ ਸਾਨੂੰ ਕਦਮ ਰੱਖਣ ਦੀ ਲੋੜ ਹੁੰਦੀ ਆ।
ਬਹੁਤ ਜ਼ਿਆਦਾ ਦਰਵਾਜ਼ੇ
ਅਸੀਂ ਇਹ ਕਹਿ ਦਿੰਦੇ ਆ ਵੀ ਅਸੀਂ ਕੀ ਕਰ ਸਕਦੇ ਹਾਂ, ਮਤਲਬ ਕਿ ਮੈਨੂੰ ਲੱਗਦਾ ਹੁੰਦਾ ਕਿ ਔਰਤਾਂ ਨੂੰ ਕਦੇ ਇਹ ਨਹੀਂ ਕਹਿਣਾ ਚਾਹੀਦਾ ਅਸੀਂ ਤਾਂ ਵਿਚਾਰੀਆਂ ਕੁਝ ਨਹੀਂ ਕਰ ਸਕਦੀਆਂ।
ਬਿਲਕੁਲ, ਵਿਚਾਰੀਆਂ।
ਵਿਚਾਰਾ ਸ਼ਬਦ ਤਾਂ ਬੜਾ ਇੱਕ ਲਾਚਾਰ ਜਿਹਾ ਬਣਾ ਹਨਾ, ਜਦੋਂ ਵਿਚਾਰੀ ਆ ਗਿਆ ਤਾਂ ਬਸ।
ਲਾਚਾਰ ਜਿਹਾ ਬਣਾਇਆ।
ਪਹਿਲੇ ਜ਼ਮਾਨੇ 'ਚ ਹੁੰਦਾ ਸੀ ਔਰ ਕੁੜੀ ਹੋ ਗਈ ਵਿਚਾਰੀ, ਇਹ ਕੀ ਕਰੂਗੀ, ਕੁੜੀ ਵਿਚਾਰੀ ਨੇ ਕੀ ਪੜ੍ਹਨਾ, ਕੁੜੀ ਵਿਚਾਰੀ ਨੇ ਕੀ ਨੌਕਰੀ ਤੇ ਲੱਗਣਾ, ਇਹਨੇ ਤਾਂ ਬਗਾਨੇ ਘਰ ਜਾਣਾ।
ਮਤਲਬ ਕਿ ਔਰਤ ਹਮੇਸ਼ਾ ਇਹੀ ਸੋਚਦੀ ਰਹਿੰਦੀ ਸੀ, ਇੱਕ ਕੁੜੀ, ਵੀ ਆਹ ਜਿਹੜੇ ਘਰੇ ਮੈਂ ਰਹਿ ਰਹੀ ਹਾਂ ਉਹਦੇ ਪੇਕਿਆਂ ਦੇ, ਇਹ ਵੀ ਬਗਾਨਾ, ਤੇ ਜਦੋਂ ਉਹ ਸਹੁਰੇ ਘਰੇ ਆਉਂਦੀ, ਉਹ ਵੀ ਕਹਿੰਦੇ ਬਗਾਨੇ ਘਰੋਂ ਆਈ ਹੈ, ਫਿਰ ਉਹਦਾ ਅਸਲੀ ਘਰ ਅਸਲੀ ਘਰ ਕਿਹੜਾ ਹੋ ਗਿਆ, ਹਨਾ?
ਉਹਦਾ ਅਸਲੀ ਘਰ ਕਿਹੜਾ ਰਹਿ ਗਿਆ, ਬਿਲਕੁਲ।
ਪਰ ਅੱਜ ਕੱਲ ਮੈਂ ਪਿੱਛੇ ਜੇ ਇੱਕ ਦੁਕਾਨ ਤੇ ਗਈ ਤਾਂ ਉੱਥੋਂ ਮੈਂ ਬਰਤਨ ਲੈਣੇ ਸੀ, ਤਾਂ ਮੈਂ ਉਹ ਦੇਖ ਰਹੀ ਸੀ ਵੀ ਉਹ ਵੀਰੇ ਦੀ ਵਾਈਫ ਉੱਥੇ ਬੈਠੀ ਹੋਈ ਸੀ ਕਾਊਂਟਰ ਤੇ, ਤਾਂ ਬੜੇ ਵਧੀਆ ਗਾਹਕਾਂ ਨੂੰ ਤੋਰ ਰਹੀ ਸੀ, ਉਹ ਕਿਤੇ ਕੰਮ ਤੇ ਗਏ ਹੋਏ ਸੀ। ਤਾਂ ਮੈਂ ਮਤਲਬ ਕਿ ਉਹਨਾਂ ਨਾਲ ਗੱਲਬਾਤ ਕਰਨ ਲੱਗੀ, ਮੈਂ ਕਿਹਾ ਤੁਸੀਂ ਪਹਿਲਾਂ ਘਰ ਦਾ ਕੰਮ ਕਰਕੇ ਆਏ? ਕਹਿੰਦੇ ਹਾਂਜੀ, ਪਹਿਲਾਂ ਮੈਂ ਘਰ ਦਾ ਕੰਮ ਕੀਤਾ, ਹੁਣ ਮੈਂ ਕਾਊਂਟਰ ਤੇ ਵੀ ਬੈਠੀ ਹਾਂ, ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ ਤੇ ਵੀ ਛੱਡ ਕੇ ਆਉਣਾ ਤੇ ਸ਼ਾਮ ਨੂੰ ਫਿਰ ਜਾ ਕੇ ਰਸੋਈ ਸੰਭਾਲਣੀ ਆ। ਤੁਸੀਂ ਦੇਖੋ ਵੀ ਮੋਢੇ ਨਾਲ ਮੋਢਾ ਲਾ ਕੇ ਉਹ ਆਪਦੇ ਘਰ ਵਾਲੇ ਨਾਲ ਕੰਮ ਕਰ ਰਹੇ ਸੀ। ਔਰਤ ਕਦੇ ਵੀ ਅਸੀਂ ਘੱਟ ਨਹੀਂ ਮੰਨ ਸਕਦੇ। ਰਿਸ਼ਤੇ ਵੀ ਸੋਹਣੇ, ਘਰ ਵੀ ਸਾਡਾ ਸੋਹਣਾ ਹੋ ਸਕਦਾ ਹੈ ਜੇ ਅਸੀਂ ਇੱਕ ਸੰਤੁਲਨ ਬਣਾ ਕੇ ਰੱਖਦੇ ਹਾਂ।
ਬਿਲਕੁਲ। ਤੇ ਆਪਾਂ ਆਮ ਹੀ ਦੇਖਦੇ ਹਾਂ ਕਿ ਕਈ ਜਿਹੜੇ ਆਮ ਹੀ ਆਪਾਂ ਪਿੰਡਾਂ 'ਚ ਦੇਖਦੇ ਹਾਂ ਕਿ ਬਈ ਇਹਨਾਂ ਦੇ ਇੱਕ ਮੰਨ ਲਓ ਕੁੜੀ ਆਈ, ਬਹੁਤ ਕਰਮ ਵਾਲੀ ਸੀ, ਉਹਨੂੰ ਆਪਾਂ ਕਰਮ ਵਾਲੀ ਨੂੰ ਵੀ ਮਿਹਨਤੀ ਕਹਿ ਸਕਦੇ ਹਾਂ ਵੀ ਉਹ ਕੁੜੀ ਮਿਹਨਤੀ ਸੀਗੀ, ਉਹ ਇਸ ਪਰਿਵਾਰ ਨੂੰ ਬਾਹਰ ਲੈ ਗਈ ਤੇ ਉਹ ਇਸ ਪਰਿਵਾਰ ਨੂੰ ਉਹਨੇ ਅਲੱਗ-ਅਲੱਗ ਸਾਰਿਆਂ ਨੂੰ ਉਹ ਕੰਮ ਵੰਡਤਾ। ਉਹਨੇ ਇਹਨਾਂ ਦਾ, ਉਸ ਕੁੜੀ ਨੇ ਆ ਕੇ ਇਹਨਾਂ ਦਾ ਜਿਹੜਾ ਪਰਿਵਾਰ ਦਾ ਸਾਰਾ ਹਿਸਾਬ ਕਿਤਾਬ ਸੀ ਉਹ ਕਰਨ ਲੱਗ ਗਈ। ਵੀ ਉਹ ਕਿੰਨੇ ਮੰਨ ਲਓ ਕੰਮ ਜਿਹੜੀ ਕੁੜੀ ਇੱਕ ਉਹ ਸੰਭਾਲ ਲੈਂਦੀ ਆ ਔਰਤ, ਤੇ ਉਹੀ ਜਿਹੜਾ ਕਾਰੋਬਾਰ ਦੇ ਵਿੱਚ ਸਿਰਫ ਅਸੀਂ ਕਾਰੋਬਾਰ 'ਚ ਇੱਕ ਕੁੜੀਆਂ ਨੂੰ ਜਾਂ ਔਰਤਾਂ ਨੂੰ ਤਾਂ ਨਹੀਂ ਲੈ ਕੇ ਆਉਂਦੇ ਕਿ ਕੀ ਕਹਿਣਗੇ ਯਾਰ ਲੋਕ, ਵੀ ਇਹ ਕਹਿਣਗੇ ਲੈ ਆਪ ਤੋਂ ਨਹੀਂ ਹੋਇਆ, ਹੁਣ ਜਨਾਨੀਆਂ ਲਿਆਂਦੀਆਂ ਸਿਰਫ। ਪਰ ਨਹੀਂ, ਮੈਨੂੰ ਇਹ ਲੱਗਦਾ ਹੁੰਦਾ ਜਿੱਥੇ ਇੱਕ ਬੰਦਾ ਕੰਮ ਕਰ ਰਿਹਾ, ਉੱਥੇ ਜੇ ਕਿਤੇ ਨਾਲ ਔਰਤ ਵੀ ਖੜ ਜਾਵੇ ਤਾਂ ਤੁਹਾਡੀ ਜਿਹੜੀ ਕਮਾਈ ਵੀ ਦੁੱਗਣੀ ਹੋਊਗੀ ਤੇ ਤੁਹਾਨੂੰ ਜਿਹੜਾ ਬੰਦੇ ਦੇ ਸਟ੍ਰੈਸ ਰਹਿੰਦਾ ਉਹ ਹੋਰ ਕੰਮਾਂ ਦਾ, ਦੁਨੀਆਦਾਰੀ ਦੇ ਕੰਮਾਂ ਦਾ ਜਾਂ ਘਰ ਦੇ ਕੰਮਾਂ ਦਾ, ਉਹੀ ਇੱਕ ਔਰਤ ਨੇ ਜਦੋਂ ਸੰਭਾਲ ਲਿਆ ਤਾਂ ਮੈਨੂੰ ਲੱਗਦਾ ਹੁੰਦਾ ਵੀ ਬਹੁਤ ਵਧੀਆ ਉਹ ਹੋ ਜਾਂਦਾ ਘਰ ਦਾ ਕੰਮ ਕਾਰ।
ਹਾਂਜੀ, ਬਿਲਕੁਲ। ਔਰਤ ਬਿਨਾਂ ਆਦਮੀ ਅਧੂਰਾ ਤੇ ਆਦਮੀ ਬਿਨਾਂ ਔਰਤ ਅਧੂਰੀ ਆ। ਹੁਣ ਤੁਸੀਂ ਦੇਖੋ, ਅਸੀਂ ਸੜਕ ਤੇ ਜਾ ਰਹੇ ਹੁੰਦੇ ਆ, ਹਾਈਵੇ ਤੇ, ਉੱਥੇ ਵੱਡੇ ਵੱਡੇ ਫਲੈਕਸ ਲੱਗੇ ਹੁੰਦੇ ਆ। ਕਿਸੇ ਵੀ ਚੀਜ਼ ਦੀ ਐਡ ਦੇਣੀ ਆ, ਫੋਟੋ ਇੱਕ ਔਰਤ ਦੀ ਲੱਗੀ ਹੁੰਦੀ ਆ। ਉਹਦਾ ਵੱਡਾ ਕਾਰਨ ਕੀ ਆ? ਇਹੀ ਕਾਰਨ ਆ ਕਿ ਔਰਤ ਉਸ ਚੀਜ਼ ਨੂੰ ਜ਼ਿਆਦਾ ਉਹ ਸੇਲ ਕਰ ਸਕਦੀ ਹੈ। ਇਹੀ ਕਾਰਨ। ਕਦੇ ਤੁਸੀਂ ਦੇਖੀ ਹੈ ਕਿਸੇ ਸਾਬਣ ਦੀ ਮਸ਼ਹੂਰੀ ਦੇਣੀ ਆ, ਕਿਸੇ ਤੇਲ ਦੀ ਮਸ਼ਹੂਰੀ ਦੇਣੀ ਆ, ਕਿਸੇ ਵੀ ਚੀਜ਼ ਦੀ, ਇਵਨ ਕਿ ਇਮੀਗ੍ਰੇਸ਼ਨ ਸੈਂਟਰ ਆ ਜਿਹੜੇ ਬਣੇ ਹੋਏ, ਉਹਨਾਂ ਦੀ ਵੀ ਮਸ਼ਹੂਰੀ, ਚਾਹੇ ਉਹ ਬੰਦੇ ਦਾ ਸੈਂਟਰ ਖੋਲਿਆ ਪਰ ਔਰਤ ਦੀ ਉੱਥੇ ਫੋਟੋ ਲੱਗੀ ਹੋਊਗੀ। ਇਹਦਾ ਕਾਰਨ ਕੀ ਆ? ਸ਼ਕਤੀਸ਼ਾਲੀ ਔਰਤ, ਕਿ ਉਹ ਸਹਿਣਸ਼ੀਲਤਾ ਔਰਤ ਦੇ ਵਿੱਚ ਜ਼ਿਆਦਾ ਹੈਗੀ ਆ, ਉਹ ਕੰਮ ਕਰ ਲੈਂਦੀ ਆ, ਪਰ ਉਹਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ।
ਸ਼ਕਤੀਸ਼ਾਲੀ ਮੌਕਾ ਜ਼ਰੂਰ ਦੇਣਾ ਚਾਹੀਦਾ।
ਮਤਲਬ ਕਿ ਜਦੋਂ ਔਰਤ ਵਿਆਹੀ ਜਾਂਦੀ ਆ ਤੇ ਇਹ ਵੀ ਕਿਹਾ ਜਾਂਦਾ ਕਿ ਉਹਦੇ ਸੁਪਨੇ ਆ ਜਿਹੜੇ ਉਹ ਉਹਦੀਆਂ ਅੱਖਾਂ ਨੇ ਲਏ ਹੁੰਦੇ ਆ, ਪਰ ਪੂਰੇ ਉਹਦਾ ਘਰ ਵਾਲਾ ਹੀ ਕਰਦਾ।
ਘਰ ਵਾਲਾ ਹੀ ਕਰਦਾ।
ਹਨਾ, ਖੰਭ ਦਿੱਤੇ ਹੁੰਦੇ ਕੁਦਰਤ ਨੇ, ਪਰ ਉਹਨੂੰ ਉੱਡਣ ਦੀ ਜਿਹੜੀ ਸ਼ਕਤੀ ਆ ਜਾਂ ਉਹਨੂੰ ਹੌਸਲਾ, ਉਹ ਉਹਦਾ ਘਰ ਵਾਲਾ ਹੀ ਦੇ ਸਕਦਾ।
ਦੇ ਸਕਦਾ।
ਸੁਪਨੇ ਸਾਕਾਰ ਇਹ ਹੁੰਦੇ ਆ ਸਾਡੇ ਵੀ ਸਾਨੂੰ ਖੁੱਲ ਕੇ ਕੰਮ ਕਰਨ ਦੀ ਆਗਿਆ ਦਿੱਤੀ ਜਾਵੇ, ਨਾ ਕਿ ਸਾਡੇ ਤੇ ਰੋਕ ਟੋਕ ਹੋਵੇ।
ਤੇ ਇੱਕ ਹੋਰ ਸੀਗਾ ਇਹਦੇ ਵਿੱਚ ਵੀ ਜਿਹੜੀਆਂ ਕੁੜੀ ਦੀਆਂ ਡਿਗਰੀਆਂ ਦੀ ਕਦਰ, ਉਹ ਜਿਹੜੀ ਉਹ ਉਹਦੇ ਸਹੁਰੇ ਪਿੰਡ ਪੈਂਦੀ ਹੈ।
ਹਾਂਜੀ।
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ। ਇੱਕ ਕੁੜੀ ਆ, ਪੜ੍ਹ ਲੈਂਦੀ ਆ, ਆਪਦੇ ਪੇਕੇ ਘਰੇ ਉਹਨੂੰ ਉਹੋ ਜਿਹੇ ਹਾਲਾਤ ਮਿਲਦੇ ਆ, ਵਧੀਆ ਡਿਗਰੀਆਂ ਕਰ ਲੈਂਦੀ ਆ, ਹਨਾ, ਪਰ ਉਹ ਡਿਗਰੀਆਂ ਦੀ ਅਸਲੀ ਜਿਹੜੀ ਵੈਲਿਊ ਜਾਂ ਕੀਮਤ ਆ, ਉਹ ਉਹਦੇ ਸਹੁਰੇ ਘਰ ਹੀ ਪੈਂਦੀ ਹੈ। ਕਿਉਂਕਿ ਉਹਨਾਂ ਨੂੰ ਜਦੋਂ ਆ ਗਈ, ਉਹਨੂੰ ਬਣਦਾ ਆਦਰ ਸਤਿਕਾਰ ਦਿੱਤਾ ਜਾ ਰਿਹਾ। ਤੇ ਕੁੜੀ ਦੀ ਵੀ ਜ਼ਿੰਮੇਵਾਰੀ ਆ ਕਿ ਜਦੋਂ ਉਹ ਨਵੇਂ ਘਰ ਆਉਂਦੀ ਆ, ਉਹ ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਮਦਰ ਇਨ ਲਾਅ ਅੰਗਰੇਜ਼ੀ 'ਚ, ਫਾਦਰ ਇਨ ਲਾਅ, ਹਨਾ, ਮਤਲਬ ਕਿ ਅਸੀਂ ਕਹਿ ਰਹੇ ਕਾਨੂੰਨੀ ਤੌਰ ਤੇ ਮੇਰਾ ਫਾਦਰ ਆ ਉਹ, ਕਾਨੂੰਨੀ ਤੌਰ ਤੇ ਮੇਰੀ ਮਦਰ ਆ। ਤੁਸੀਂ ਸਿੱਧਾ ਮਤਲਬ ਕਿ ਉਹ ਅੰਗਰੇਜ਼ੀ ਦਾ ਸ਼ਬਦ ਆ, ਅਸੀਂ ਉਹਨੂੰ ਨਕਾਰਦੇ ਨਹੀਂ ਹੈਗੇ, ਪਰ ਤੁਸੀਂ ਇੱਕ ਸੋਚ ਕੇ ਦੇਖੋ ਵੀ ਕਾਨੂੰਨੀ ਤੌਰ ਤੇ ਕਿਉਂ ਅਸੀਂ ਅਸਲੀ ਮੰਮੀ ਡੈਡੀ ਕਿਉਂ ਨਹੀਂ ਕਹਿੰਦੇ, ਮੰਮੀ ਪਾਪਾ ਕਿਉਂ ਨਹੀਂ ਕਹਿੰਦੇ, ਕਿਉਂ ਨਹੀਂ ਮੰਨਦੇ?
ਅਸੀਂ ਕਿਉਂ ਨਹੀਂ ਮੰਨਦੇ ਉਹਨਾਂ
ਹਾਂ, ਜੇ ਇੱਕ ਕੁੜੀ ਆਪਦੇ ਅੰਦਰੋਂ ਹਨਾ ਉਹਨਾਂ ਨੂੰ ਮੰਨਦੀ ਹੈ ਕਿ ਇਹ ਮੇਰੇ ਸੱਸ ਸਹੁਰਾ, ਇਹ ਮੇਰੇ ਮਾਂ ਪਿਓ ਵਰਗੇ ਹੀ ਹੈਗੇ ਆ, ਉਹੀ ਆ, ਮਤਲਬ ਕਿ ਅਸਲੀ ਤਾਂ ਉਹ ਹੋਏ ਆ, ਤੇ ਫਿਰ ਉਹ ਵੀ ਤੁਹਾਨੂੰ ਮੰਨਣਗੇ ਅੱਗੋਂ। ਜਦੋਂ ਅਸੀਂ ਆਉਂਦਿਆਂ ਸਾਰ ਹੀ ਅਸੀਂ ਤਾਂ ਉਹ ਸੀਰੀਅਲ ਵੇਖਣੇ ਆ ਜਿਹਦੇ ਵਿੱਚ ਪੌੜੀਆਂ ਦੇ ਉੱਤੇ ਤੇਲ ਛਿੜਕਤਾ ਸੱਸ ਨੇ ਤੇ ਨੂੰਹ ਡਿੱਗ ਪਈ, ਤੇ ਨੂੰਹ ਦੇ ਖਿਲਾਫ ਸੱਸ ਨੇ ਕਰਤਾ।
ਸਾਜ਼ਿਸ਼ਾਂ ਵਾਲੇ ਉਹ ਚੈਨਲ ਜਿਹੜੇ
ਉਹ ਵੇਖਣੇ ਆ ਅਸੀਂ। ਹਾਂਜੀ, ਮਤਲਬ ਕਿ ਬੜਾ ਕੁਝ ਸੋਹਣਾ ਆ ਰਿਹਾ YouTube ਤੇ ਆ ਰਿਹਾ, ਤੁਸੀਂ ਟੀਵੀ ਵੀ ਉਹੋ ਜਿਹਾ ਦੇਖੋ। ਪਰਿਵਾਰ ਜਿਹੜਾ ਮੈਨੂੰ ਲੱਗਦਾ ਹੁੰਦਾ ਕਿ ਦਿਨ ਦੀ ਦੌੜ ਭੱਜ ਤੋਂ ਬਾਅਦ ਪਰਿਵਾਰ ਨੂੰ ਇੱਕ ਡਾਈਨਿੰਗ ਟੇਬਲ ਤੇ ਬੈਠ ਕੇ ਰਾਤ ਦਾ ਖਾਣਾ ਜ਼ਰੂਰ ਖਾਣਾ ਚਾਹੀਦਾ, ਤਾਂ ਕਿ ਜਿਹੜੀ ਸਾਡੀ ਦਿਨਚਰਿਆ ਹੈਗੀ ਆ ਇੱਕ ਦੂਜੇ ਨੂੰ ਅਸੀਂ ਸਾਂਝੀ ਕਰ ਸਕੀਏ। ਪਰ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਅਸੀਂ ਮੋਬਾਈਲਾਂ ਤੇ ਤਾਂ ਬਹੁਤ ਸਾਰੇ ਦੋਸਤ ਬਣਾਏ ਹੁੰਦੇ ਆ, ਉਹਨਾਂ ਦਾ ਅਸੀਂ ਬਰਥਡੇ ਵਿਸ਼ ਵੀ ਕਰਦੇ ਹਾਂ, ਐਨੀਵਰਸਰੀ ਵਿਸ਼ ਕਰਦੇ ਹਾਂ, ਪਰ ਸਾਨੂੰ ਘਰ ਦੇ ਕਿਸੇ ਮੈਂਬਰ ਦਾ ਪਤਾ ਨਹੀਂ ਹੁੰਦਾ।
ਨਹੀਂ ਪਤਾ ਹੁੰਦਾ ਕੁਛ।
ਅਸੀਂ ਜਦੋਂ ਸੌਂਦੇ ਆ ਤਾਂ ਸਾਡਾ ਆਪਦਾ ਅਲੱਗ-ਅਲੱਗ ਮੋਬਾਈਲ ਹੁੰਦਾ, ਬੱਚਿਆਂ ਦਾ ਅੱਡ ਹੁੰਦਾ, ਹਨਾ। ਸਾਨੂੰ ਦੂਜਿਆਂ ਦੇ ਬੜੇ ਜਿਹੜੇ ਕੋਹਾਂ ਵਾਟ ਬੈਠੇ ਆ ਸੱਤ ਸਮੁੰਦਰੋਂ ਪਾਰ, ਉਹਨਾਂ ਦੇ ਦੁੱਖ ਸੁੱਖ ਦਾ ਪਤਾ ਹੁੰਦਾ। ਨਾਲ ਬੈਠਾ ਬੱਚੇ ਦਾ ਸਿਰ ਦਰਦ ਹੋ ਰਿਹਾ, ਨਾਲ ਬੈਠੀ ਪਤਨੀ ਦਾ ਸਿਰ ਦਰਦ ਹੋ ਰਿਹਾ, ਇੱਕ ਹਸਬੈਂਡ ਨੂੰ ਨਹੀਂ ਪਤਾ ਹੁੰਦਾ, ਹਨਾ। ਇੱਕ ਉਵੇਂ ਹਸਬੈਂਡ ਕਿਸੇ ਤਕਲੀਫ ਦੇ ਵਿੱਚ ਆ ਤੇ ਉਹ ਵਾਈਫ ਸਿਰਫ ਆਪਦੇ ਫੋਨ ਤੇ ਲੱਗੀ ਹੁੰਦੀ ਆ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰਾ ਪਤੀ ਆ ਕਿਸੇ ਮੁਸੀਬਤ ਵਿੱਚ ਹੈਗਾ। ਮਤਲਬ ਕਿ ਕੋਈ ਵੀ ਮੁਸੀਬਤ ਆ, ਚਾਹੇ ਕੁਝ ਵੀ ਸਾਡੇ ਤੇ ਦੁੱਖ ਸੁੱਖ ਆ ਰਿਹਾ, ਜੇ ਅਸੀਂ ਦੋਨੇ ਜਾਣੇ ਰਲ ਕੇ ਮੁਕਾਬਲਾ ਕਰਦੇ ਆ, ਸਾਰਾ ਪਰਿਵਾਰ ਰਲ ਕੇ ਮੁਕਾਬਲਾ ਕਰਦਾ, ਤਾਂ ਮੁਸੀਬਤ ਸਾਡੇ ਅੱਗੇ ਗੋਡੇ ਟੇਕ ਜਾਂਦੀ ਸਾਡੇ ਤੇ ਇਹ ਹੌਸਲਾ ਹੋਣਾ ਜ਼ਰੂਰੀ ਹੈ।
ਗੋਡੇ ਟੇਕ ਜਾਂਦੀ, ਬਿਲਕੁਲ। ਤੇ ਪਰਿਵਾਰ ਦੀ ਜਿਹੜੀ ਉਹ ਏਕਤਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ। ਕੋਈ ਵੀ ਕੰਮ ਆ, ਉਹ ਤਾਂ ਆਪਾਂ ਜਿਵੇਂ ਛੋਟੇ ਹੁੰਦੇ ਕਹਾਣੀ ਸੁਣਦੇ ਹੁੰਦੇ ਸੀ ਚਾਰ ਲੱਕੜੀਆਂ ਵਾਲੀ, ਵੀ ਕੱਲੀ ਕੱਲੀ ਲੱਕੜੀ ਨੂੰ ਤਾਂ ਤੋੜ ਹੀ ਦਿੰਦਾ।
ਤੋੜ ਹੀ ਦਿੰਦਾ।
ਤੇ ਜਦੋਂ ਅਸੀਂ ਜੁੜ ਕੇ ਬੈਠਦੇ ਹਾਂ ਤੇ ਕਿਸੇ 'ਚ ਇਹ ਹੌਸਲਾ ਨਹੀਂ ਹੁੰਦਾ ਵੀ ਉਹ ਸਾਨੂੰ ਤੋੜ ਦੇ। ਸੋ ਪਰਿਵਾਰ ਆ ਜਿਹੜਾ ਉਹ ਕਹਿੰਦੇ ਹੁੰਦੇ ਚਾਰ ਜੀ ਰਲ ਕੇ ਬੈਠਣ ਤਾਂ ਉੱਥੇ ਬਰਕਤ ਆ ਜਾਂਦੀ ਆ। ਤੇ ਜੇ ਆਪਾਂ ਚਾਰ ਘਰ ਦੇ ਹੀ ਨਾ ਰਲ ਕੇ ਬੈਠਾਂਗੇ ਤਾਂ ਉੱਥੇ ਬਰਕਤ ਕੀ ਆਉਣੀ ਆ? ਫਿਰ ਸਾਡੇ ਘਰ ਦੇ ਵਿੱਚ ਉਹੀ ਲੜਾਈ ਕਲੇਸ਼ ਉਹੀ ਰਹੂਗਾ।
ਬਿਲਕੁਲ ਉਹੀ ਰਹੂਗਾ।
ਕਿਉਂਕਿ ਥਾਟ ਤਾਂ ਸਾਡੇ ਵਿਚਾਰ ਉਹਨਾਂ ਨੇ ਹੀ ਵਰਕ ਕਰਨਾ ਨਾ ਸਾਡੇ ਘਰ ਦੇ ਵਿੱਚ, ਜੋ ਅਸੀਂ ਸੋਚ ਰਹੇ ਹਾਂ ਇੱਕ ਦੂਜੇ ਪ੍ਰਤੀ। ਜੇ ਅਸੀਂ ਚੰਗਾ ਸੋਚਾਂਗੇ ਸਾਡੇ ਘਰ ਦੇ ਵਿੱਚ ਵੀ ਚੰਗਾ ਹੋਊਗਾ, ਜੇ ਮਾੜਾ ਸੋਚਾਂਗੇ ਤੇ ਸਾਡੇ ਤੇ ਉਹਦਾ ਵੱਧ ਅਸਰ ਪਊਗਾ, ਦੂਜੇ ਤੇ ਤਾਂ ਬਾਅਦ ਚ ਪਊਗਾ, ਪਹਿਲਾਂ ਸਾਡੇ ਤੇ ਸੋ ਦੋਸਤੋ, ਇਹ ਸੀ ਸਾਡੀ ਵਿਚਾਰ ਚਰਚਾ।
ਪਹਿਲਾਂ ਸਾਡੇ ਤੇ ਅਸਰ ਪੈਂਦਾ।
ਤੁਹਾਡਾ ਇਸ ਬਾਰੇ ਕੀ ਰਾਏ ਆ, ਤਾਂ ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ। ਇਹੋ ਜਿਹੇ ਵਿਸ਼ੇ ਅਸੀਂ ਲੈ ਕੇ ਇਸ ਚੈਨਲ ਤੇ ਹਾਜ਼ਰ ਹੁੰਦੇ ਰਵਾਂਗੇ। ਜੇ ਤੁਹਾਡੇ ਵੀ ਦਿਮਾਗ ਦੇ ਵਿੱਚ ਕੋਈ ਵਿਸ਼ਾ ਹੈਗਾ ਜਿਹੜਾ ਅਸੀਂ ਵਿਚਾਰ ਚਰਚਾ ਕਰੀਏ, ਤਾਂ ਸਾਨੂੰ ਜ਼ਰੂਰ ਦੱਸਣਾ। ਸੋ ਧੰਨਵਾਦ ਬਹੁਤ ਬਹੁਤ।
ਧੰਨਵਾਦ।